ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਕੈਰੋਂ ਆ ਗਿਆ ਸੱਜਣੋ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ ਗਿਆ।
ਵਧੀਆ ਬਣਾਉਂਦੇ ਆ। ਜ਼ਿਲ੍ਹਾ ਤਰਨਤਾਰਨ।
ਤੇ ਕੈਰੋਂ ਨਗਰ ਦੇ ਵਿੱਚੋਂ ਤੁਹਾਨੂੰ ਇੱਕ ਘਰੇਲੂ ਪਰਿਵਾਰ ਦੇ ਕੋਲੋਂ ਇਹ ਮੱਝ ਵਿਕਰੀ ਵਾਲੀ ਵਿਖਾਉਣ ਲੱਗੇ ਆ। ਬਾਕੀ ਆਪਾਂ ਡਿਟੇਲ ਜਿਹੜੀ ਹੋਈ ਉਹ ਮਾਲਕਾਂ ਤੋਂ ਪੁੱਛਦੇ ਆ, ਤੁਹਾਡੇ ਨਾਲ ਕਰਦੇ ਆ ਸਾਂਝੀ। ਜਿਹੜੇ ਭਰਾ ਦੇ ਪਸੰਦ ਆ ਗਈ ਉਹ ਆਪਣੀ ਤਸੱਲੀ ਕਰਕੇ ਖਰੀਦਦਾਰੀ ਕਰ ਸਕਦਾ। ਵੇਖਿਓ ਵੀਡੀਓ ਐਂਡ ਤੱਕ। ਗਹਿਣੇ ਚਲਾ ਚ। ਵੀਰ ਜੀ ਸਤਿ ਸ੍ਰੀ ਅਕਾਲ, ਹੋਰ ਸੁਣਾਓ ਜੀ?
ਸਤਿ ਸ੍ਰੀ ਅਕਾਲ। ਵਧੀਆ, ਚੜ੍ਹਦੀ ਕਲਾ।
ਚੜ੍ਹਦੀ ਕਲਾ ਨਾ ਜੀ?
ਆ
ਤੇ ਆਪਣਾ ਨਾਂ ਤੇ ਐਡਰੈਸ ਦੱਸ ਦਈਏ ਭੈਣਾਂ ਭਰਾਵਾਂ ਨੂੰ।
ਆ ਪਿੰਡ ਕੈਰੋਂ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ।
ਠੀਕ ਆ, ਓਕੇ। ਤੇ ਇਹ ਮੱਝ ਆਪਣੇ ਘਰ ਦੀ ਆ ਜੀ?
ਹਾਂ, ਘਰ ਦੀ ਮੱਝ।
ਕਿਹੜਾ ਸੂਆ ਸੂੰਦੀ ਆ ਜੀ ਹੁਣ?
ਚੌਥੇ।
ਚੌਥਾ ਸੂਆ ਸੂਗੀ।
ਆ
ਠੀਕ ਆ। ਤੀਜੇ ਸੂਏ ਆਪਾਂ ਆਪਣੀ ਸੇਵਾ ਤੇ ਕਿੰਨਾ ਕੁ ਦੁੱਧ ਚੋਂਦੇ ਰਹੇ ਜੀ?
14-15 ਲੀਟਰ।
14-15 ਦੇ ਦਿੰਦੀ ਸੀ ਖੁੱਲਾ।
ਆ ਆ ਦਿਨ ਰਹਿ ਗਏ ਦੋ ਤਿੰਨ ਹੀ।
ਹੁਣ ਦਿਨ ਕਿੰਨੇ ਪਏ ਆ ਜੀ? 2-3 ਦਿਨ ਬਣ ਜਾਂਦੀ ਮੌਕੇ ਤੇ ਵਧੀਆ।
ਮੈਂ ਨਾ ਪੂਰੀ ਵਧੀਆ।
ਠੀਕ ਆ। ਭਾਰ ਪਿੱਛੇ ਲੋ ਬੇਫਿਕਰੀ।
ਹਾਂ, ਮੈਂ ਨਾ ਕੋਈ ਪਰਵਾਹ ਨਹੀਂ, ਕੋਈ ਜੇ ਆਖੇ ਨਾ ਸਾਹਮਣੇ ਲੈ ਜੇ ਕੋਈ, ਐ ਮਾਰ ਕੇ ਧਾਰਾਂ ਤੇ ਆਖਿਓ।
ਠੀਕ ਆ, ਗਰੰਟੀ ਵਾਲੀ ਆ।
ਆਹੋ, ਗਰੰਟੀ ਵਾਲੀ, ਇਹ ਧੋਖਾ ਨਹੀਂ ਕਰਨਾ।
ਠੀਕ ਆ, ਧੰਨਵਾਦ, ਧੰਨਵਾਦ।
ਘਰ ਦੀਆਂ ਕੱਟੀਆਂ ਹੋਵੇ ਤਾਂ ਵਧੀਆ ਹੋਵੇ ਕਿੰਨੀਆਂ।
ਹਾਂਜੀ, ਤੇ ਲਿਆ ਕੱਢੋ ਬਾਹਰ, ਇਹਦੀ ਤੋਰ ਕਰਾਓ ਚੈੱਕ।
ਆਹੋ।
ਸੱਜਣੋ ਲੈ ਤੋਰ ਚੈੱਕ ਕਰ ਲਓ। ਚੌਥਾ ਸੂਆ, ਦਿਨ ਕਰਦੀ ਕਰਾਉਂਦੀ ਨੇ ਹਜੇ ਇਹਨੇ 5-7 ਦਿਨ ਲੈ ਜਾਣੇ ਆ।
ਆਹ ਤੇ 16 ਲੀਟਰ ਦੁੱਧ।
ਅੱਛਾ, ਦੇਊਗੀ ਕਰਮਾਂ ਵਾਲੀ।
ਆਹੋ, ਦਊਗੀ, ਜਿੱਦਾਂ ਮਰਜ਼ੀ ਕੋਈ ਵੰਡ ਪਾ ਕੇ ਚੋਵੇ।
ਠੀਕ ਆ, ਸੇਵਾ ਕਰਿਓ। ਬਾਈ ਦਾ ਕਹਿਣਾ ਤੇ ਕਹਿੰਦਾ
ਘਰ ਦੀ ਮੱਝ ਆ, ਇਹ ਨਹੀਂ ਕਹਿੰਦੇ ਆਪਾਂ ਧੋਖਾ ਨਹੀਂ ਕਰਨਾ, ਜੇ ਨਹੀਂ ਤਾਂ ਉਦਾਂ ਹੀ ਰਹਿ ਜਾਓ।
ਘਰ ਦੀ ਮੱਝ ਆ। ਹਾਂ, ਬਹੁਤ ਸੋਹਣਾ ਬਾਡੀ ਸਟਰਕਚਰ ਆ, ਮੈਂ ਸੋਹਣੀ ਸੰਭੀ ਵੀ ਆ।
ਆਹੋ। ਆਹੋ,
ਓਕੇ ਰਿਪੋਰਟ। ਇਹ ਕੱਟੀ ਇਹਦੀ ਤਾਂ ਨਹੀਂ?
ਇਹਦੀ ਆ।
ਅੱਛਾ, ਆਹ ਵਾਲੀ ਬੱਚੇ ਬਹੁਤ ਸੋਹਣੇ ਲਾਉਂਦੀ ਫਿਰ।
ਹਾਂ। ਆਹੋ। ਆਹੋ, ਆਵੇ ਨਾ ਆਵੇ ਟੁੱਕੀ ਜੋ।
ਅੱਛਾ, ਇਹ ਝੋਟੀ ਵੀ ਬਣੀ ਆ।
ਹਾਂ, ਵੇਖ ਲਓ, ਬਣਾਉਣੀ ਦੇ ਨਾਲ ਹੀ ਬਣਾ ਦੋ ਜੇ ਕਿਸੇ ਲੈਣੀ ਹੋਵੇ ਬਾਈ ਨੇ।
ਕਿਆ ਬਾਤ ਆ। ਆ ਝੋਟੀ ਵੀ ਲੈ ਵੀ ਸੱਜਣਾ।
ਆਹੋ, ਆ ਵੇਖ ਲਓ, 7 ਮਹੀਨਿਆਂ ਦੀ।
ਆ ਕਿੰਨੇ ਚਿਰ ਦੀ ਗੱਭਣ ਆ ਜੀ? ਠੀਕ ਆ, ਠੀਕ ਆ, ਠੀਕ ਆ।
ਆਹੋ।
7 ਮਹੀਨਿਆਂ ਦੀ ਗੱਭਣ।
ਆਹੋ, ਨਾ ਨਾ, ਕੋਈ ਨਹੀਂ, ਕੋਈ ਨਹੀਂ, ਵੇਖੋ।
ਭਾਰ ਪੂਰ ਤਾਂ ਨਹੀਂ ਕੱਢਦੀ? ਓਕੇ ਆ, ਵੇਖ ਲਈ ਆ। ਇਹਦਾ ਰੇਟ?
ਆਹੋ, ਤੇ ਆ ਵੀ 1 ਮਹੀਨੇ ਦੀ ਗੱਭਣ ਜੋ, ਹਲੇ ਇਹ ਰਹਿਣ ਦੋ ਤੁਸੀਂ, ਚਲੋ।
ਠੀਕ ਆ, ਇਹਦਾ ਰੇਟ ਕੀ ਕਰਾਂਗੇ ਫਿਰ ਆਪਾਂ ਮੱਝ
ਆਹ, ਇਹਦਾ 70,000 ਰੁਪਈਆ।
ਇਹ ਝੋਟੀ ਦਾ?
ਆਹ।
ਠੀਕ ਆ, ਠੀਕ ਆ, ਠੀਕ।
ਆਹ।
ਇਹਦਾ 70,000 ਰੁਪਈਆ ਸੱਜਣੋ, 7 ਮਹੀਨਿਆਂ ਦੀ ਗੱਭਣ, ਨੀਲੀ ਰਾਵੀ ਦੀ ਝੋਟੀ।
ਆਹੋ। ਆਹੋ, ਜੇ ਕੋਈ ਹੋਵੇ ਨੁਸਖਾ ਤਾਂ ਅਸੀਂ ਜ਼ਿੰਮੇਵਾਰ ਆ।
ਠੀਕ ਆ, ਠੀਕ ਆ। ਆ ਮੱਝ ਲੈ ਚੱਲੀਏ ਉੱਥੇ।
ਹਾਂ। ਆਹ ਚਲੋ, ਉਹਦੀ ਬਣਾ ਦੋ ਪੂਰੀ, ਪੈਸੇ ਦੇ ਦੋਵੇਂ ਇਕੱਠੀਆਂ ਪਾ ਦਾਂਗੇ।
ਧੰਨਵਾਦ। ਆ ਦੇਖ, ਹਾਂ ਬਣਾਤੀ ਬਣਾਤੀ ਬਣਾਤੀ। ਹਾਂਜੀ, ਦੇਖੋ ਤੁਰਦੀ ਦਾ ਸੱਜਣੋ ਲੇਵਾ ਭਾਂਡਾ ਮੈਂਹ ਦਾ।
ਆਹ, ਜੇ ਕੋਈ ਆਇਆ ਕਿਤੇ ਭਾਵੇਂ
ਵੇਲ ਬਹੁਤ ਆ, ਕੱਦ ਬਹੁਤ ਸੋਹਣਾ।
ਜਿੱਦਾਂ ਮਰਜ਼ੀ ਭਾਵੇਂ ਇਦਾਂ ਪੈ ਜਾਓ।
ਠੀਕ ਆ, ਵੀ ਸੀਲ ਸਾਊ ਆ।
ਆਹੋ ਤੇ।
ਠੀਕ ਆ, ਠੀਕ ਆ, ਠੀਕ ਆ। ਲੈ ਚੱਲੀਏ ਇਹਨੂੰ ਕਿੱਲੇ ਤੇ। ਇਹਦਾ ਰੇਟ ਕੀ ਕਰਾਂਗੇ?
ਮੁੰਡੇ ਨੂੰ ਪੁੱਛ ਲੈਣਾ ਮਾੜਾ ਜਿਹਾ।
ਠੀਕ ਆ, ਠੀਕ ਆ, ਠੀਕ। ਕੋਈ ਗੱਲ ਨਹੀਂ।
ਆਹੋ।
ਚਲੋ।
ਬਾਹਰ ਚਲੇ ਜਾਣਾ ਮੈਂ।
ਸੱਜਣੋ, ਇਹਦਾ ਜਿਹੜਾ ਰੇਟ ਹੋਇਆ ਉਹ ਵੀਰ ਫੌਜੀ ਆ।
ਆਹੋ।
ਤੇ ਉਸ ਭਰਾ ਨੂੰ ਪੁੱਛ ਕੇ ਤੁਹਾਡੇ ਨਾਲ ਕਰ ਦਿੰਨੇ ਆ ਸਾਂਝਾ ਵੀ ਕੀ ਡਿਮਾਂਡ ਰੱਖਦੇ ਆ।
ਤਾਂ ਬੰਦਾ ਨਹੀਂ ਮੰਨਦਾ।
ਸੱਜਣੋ, ਰੇਟ ਇਹਦੇ ਦੀ ਜੇ ਗੱਲ ਕਰੀਏ, ਤੁਹਾਨੂੰ ਕੈਰੋਂ ਪਿੰਡ ਦੀ ਵੀਡੀਓ ਕਰਕੇ ਤੋਰ ਤਾਰ ਕੇ ਇਹ ਮੈਂਹ ਵਿਖਾਈ ਸੀਗੀ। 1,25,000 ਰੁਪਈਆ ਵੀਰ ਹਰੀ ਕਹਿੰਦੇ ਸਾਡੀ ਡਿਮਾਂਡ ਆ ਤੇ 1.20 ਦੀ ਦੇ ਦਿਆਂਗੇ। ਬਾਕੀ ਤੁਸੀਂ ਜਿਹੜਾ ਭਰਾ ਖਰੀਦਣੀ ਚਾਹਵੇ ਉਹ ਸੰਪਰਕ ਕਰ ਲਿਓ, ਨੰਬਰ ਸਕਰੀਨ ਤੇ ਆ। ਵੀਰ ਆਪ ਫੌਜ 'ਚ ਆ, ਜਿਹਦੀ ਮੈਂਹ ਉਹਦੇ ਨਾਲ ਸੰਪਰਕ ਕਰ ਲਿਓ, ਤੁਹਾਡਾ ਸੌਦਾ ਕਿੰਨੇ ਦਾ ਹੋ ਜੇ ਉਹ ਤੁਹਾਡੇ ਤੇ ਆ।
ਦੇ ਦਾਂਗੇ 15 ਦੇ।
ਤੇ ਆ ਕੇ ਵੇਖ ਕੇ ਆਪਣੀ ਤਸੱਲੀ ਕਰਕੇ ਖਰੀਦਦਾਰੀ ਕਰਿਓ। ਤੁਹਾਡਾ ਧੰਨਵਾਦ। ਵੀਡੀਓ ਨੂੰ ਐਂਡ ਤੱਕ ਵੇਖਣ ਲਈ ਜਿਉਂਦੇ ਵਸਦੇ ਰਹੋ।